ਲਈ ਪਾਚੇ ਸ਼ਿਰਗੂ ਨਾਨਕਦੇਵ ਜੀ ਦੇ ਅੰਗ ਵਸਤਰ ਦੇ ਦਰਸ਼ਨ ਕਰਨ ਲਈ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀਆ ਤੋਂ ਚੱਲ ਕੇ ਆਇਆ ਸੰਗ ਗੁਰਦਾਸਪੁਰ ਪਹੁੰਚਿਆ ਅਤੇ ਸੰਗ ਵਿੱਚ ਠਾਠਾ ਮਾਰਦਾ ਸ਼ਰਧਾਲੂਆਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ ਗੁਰਦਾਸਪੁਰ 'ਚ ਪਹੁੰਚਣ ਤੇ ਲੋਕਾਂ ਵੱਲੋਂ ਸੰਤਾਂ ਦਾ ਪਰਮਾ ਸਵਾਗਤ ਕੀਤਾ ਗਿਆ ਤੇ ਜਗ੍ਹਾ-ਜਗ੍ਹਾ ਸੰਤਾਂ ਦੇ ਲਈ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲੰਗਰ ਲਗਾਏ ਗਏ ਪੂਰਾ ਮਾਹੌਲ ਬਾਬਾ ਨਾਨਕ ਦੇ ਨਾਮ ਨਾਲ ਰੰਗਮਈ ਹੋ ਗਿਆ ਸੰਗਤ ਪੜਾਵ ਦਰ ਪੜਾਵ ਪਾਰ ਕਰਦੀ ਹੋਏ ਕੱਲ ਜਾਨੀ 4 ਮਾਰਚ ਨੂੰ ਸ਼ਾਮੀ ਡੇਰਾ ਬਾਬਾ ਨਾਨਕ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸ੍ਰੀ ਚੋਲਾ ਸਾਹਿਬ ਗੁਰਦੁਆਰੇ ਦੇ ਵਿੱਚ ਪਹੁੰਚੇਗੀ। 阿里 <ina> <coughs> 不达，阿里不达，阿里不达，达达达达达达达达。<nationwide> ਕੀ ਆਈ ਟਰਾਲੀ ਦੇ ਨਿਸ਼ਾਨ ਸਾਹਿਬ ਦਾ ਕਿਹੜਾ ਟਰਾਲੀ ਹੈ ਹਾਂਜੀ ਇਹਦਾ ਫੇਰ ਉਹ ਥੋੜੀ ਅੱਗੇ ਮਤਲਬ ਬਾਹਰ ਅੰਦਰ ਜਿੱਦਾਂ ਨੇ ਬਕਰੇ ਜਿਹਨੇ ਕੱਟਾ ਨਹੀਂ ਲਾਓ ਬਹੁਤ ਵੱਡੇ ਵਿੱਚ ਬੈਠੇ ਆ ਗੱਡੀ ਜੀ ਬੈਠੇ ਆ ਗੱਡੀ ਜੀ ਬੈਠੇ ਆ ਮੇਰਾ ਨਾ ਜਰਨਾਲ ਸਿੰਘ ਆ 90 ਸਾਲ ਕਰੇ ਮੇਰੀ ਉਮਰ ਆ ਇਹ ਸੰ ਖੰਡਾ ਸ਼ੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਆ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸਵਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀਤ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਵਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀਤ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਵਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੱਗ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਸੰਗ ਕੇ ਸੰਗਤ ਇਕੱਠੀ ਹੋ ਕੇ ਦਾਮਲੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਨਾ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਜੋ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਸਾਧ ਸੰਗ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਦੇ ਵਿਦਾਜ ਮਾਰ ਹੈ ਸਥਿਤ ਹੈ ਗੁਰਪਿਆਸਾਖ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ ਅਰਬ ਦੇਸ਼ ਦੇ ਵਿੱਚ ਲਾਜਵੰਦ ਲਾਜਵੰਦ ਰਾਜਾ ਸੀ ਸਾਧ ਸੰਗ ਜੀ ਤੁਹਾਨੂੰ ਨਾਂਕ ਪਾਸ ਦੁਨੀਆ ਤਾ ਦੇ ਜੋ ਅਰਬ ਦੇਸ਼ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪਿਆਸਾ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਹਾਰਾਈ ਦੇ ਤਾਨਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਤ ਸੱਤ ਤਰਾਂ ਦੀਆਂ ਲਾਈਤਾ ਲਿਖੀਆਂ ਹੋਈਆਂ ਆ ਸੱਤਾਂ ਲਿਖੀਆਂ ਹੋਈਆਂ ਆ ਸਾਡੇ ਕੁਰਾਨ ਦੀਆਂ ਆਇਤਾ ਲਿਖੀਆਂ ਹੋਈਆਂ ਆ ਤੁਹਾਨੂੰ ਕੋ ਨਾਂਗ ਕਾ ਪਾਸ ਸਾ ਜੀ ਗੁਰਬਾਣੀ ਦਾ ਪਛਾਣ ਕਰਦੇ ਸਨ ਨਾਂਕਾਜ਼ਾ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਆਇਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖ ਤਾਂ ਦਾ ਪਛਾਣ ਕਰਦਾ ਪਤਾ ਨਹੀਂ ਕਿਹੜਾ ਤਾਂ ਦਾ ਪਛਾਣ ਕਰ ਸਾਡੇ ਮੁਸਲਮਾਨ ਤਾਂ ਦਾ ਪਛਾਣ ਨਹੀਂ ਕਰਦੇ ਜਾ ਕੇ ਸਕੈਤ ਲਾਈ ਰਾਜਪਤ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਮੋਕਾ ਦਿਓ ਜਿਹੜਾ ਇਹ ਸਾਡੇ ਉਸੂਲਾਂ ਦੇ ਬਦਲ ਚੱਲਦਾ ਹੈ ਸਾਧ ਸੰਗਤ ਮਾਰਨ ਵਾਸਤੇ ਗਿਆ ਤਾਂ ਕੋ ਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤਾਂ ਕੋ ਨਾਨਕ ਪਾਸੇ ਫੁੱਲ ਵਾਂਗੂ ਬਾਦ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਜਾ ਅਗਦਾ ਅਜੇ ਕਿ ਸੀਸ ਚ ਕੋਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਂ ਇਹ ਬਈ ਤੇ ਡੁੱਬਾ ਮਰਦਾ ਏ ਸਾਧ ਸੰਗਤ ਰਾਜ ਰਾਜਵਰਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਰਾਜ ਰਾਜਵਰਦ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਰਾਜਵਰਦ ਹੈ ਉਹਨੇ ਕਿਹਾ ਬਈ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤਾਂ ਉਹਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਦੇ ਸਮਝ ਆ ਗਈ ਸੀਸ ਝੁਕਾਇਆ ਗੋਦਾਨ ਗਪਾ ਸਕਦੇ ਚਾਨਣ ਵਿੱਚ ਉਹਦਾ murid ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਲਗੋ ਨਾਨਕ ਪਾਸ਼ਾ ਨੇ ਦਿੱਤਾ ਸੀ